ਕਾਨਾਂ ਦਾ ਸ਼ਹਿਰ ਆ ਇੱਕ ਕਾਨਾਂ ਦੇਸ਼ ਦਾ ਟੈਚੀਮਾਨ ਇੱਥੇ ਹੁਣ ਇਹਨਾਂ ਨੇ ਚਰਚ ਬਣਵਾਤੀ ਪਹਿਲਾਂ ਇਸ ਜਗ੍ਹਾ ਤੇ ਸਾਰੇ ਸਮੁੰਦਰ ਹੁੰਦਾ ਸੀ ਇੱਥੇ ਪ੍ਰਮਾਣ ਮਿਲਦੇ ਨੇ ਕਿ ਸਮੁੰਦਰ ਹੈਗਾ ਸੀ ਲਹਿਰਾਂ ਨਾਲ ਅੱਕਟਿਆ ਗਿਆ ਪਹਾੜ ਸਾਰਾ ਸਮੁੰਦਰ ਦਾ ਏਰੀਆ ਸੀਗਾ

ਉਹ ਕਰਦੇ ਨੇ ਮੁਰਦوں ਕੋ ਯਾਦ ਹallelujah ਅੱਛਾ ਇਹਾਂ ਮੋਮਬੱਤੀ ਵਾਲਾ ਸਟੈਂਡ ਲਗਾਇਆ ਹੋਇਆ ਹੈ ਇੱਥੇ ਮੋਮਬੱਤੀਆਂ ਵੀ ਲਾਈਆਂ ਜਾਂਦੀਆਂ ਹਨ ਤੇ ਇਹ ਚੱਲ ਵੀ ਰਹੀ ਹੈ ਕਿਸੇ ਦੀ ਯਾਦ ਵਿੱਚ ਤੁਸੀਂ ਦੇਖ ਪਾਰੇ ਹੋਮੋਗੇ ਇੱਧਰ ਲੋਕ ਬੈਠੇ ਰਹਿੰਦੇ ਨੇ ਇੱਥੇ ਸਮੁੰਦਰ ਸੀਗਾ ਸਾਰਾ ਇਹ ਸਮੁੰਦਰ ਸਦੀਆਂ ਬਾਅਦ ਸੁੱਕ ਗਿਆ ਦੇਖੋ ਅੱਲਾਹ ਵਾਹ ਬਹੁਤ ਹੀ ਵਧੀਆ ਕੌਣ ਕਹਿੰਦਾ ਅਫਰੀਕਾ ਸੋਨਾ ਨਹੀਂ ਹੈਗਾ ਅਫਰੀਕਾ ਸੋਨਾ ਹੈ ਬੰਦਾ ਦੇਖਣ ਆਲਾ ਚਾਹੀਦਾ चप्पल पहन के मत जाना ये लोग नहीं पहन वो करते हैं ये देखो जन्नत ਇੱਥੇ ਹਾਲੇ ਹਾਲੇ ਹੁਣੀ ਹੁਣੀ ਬਾਰਿਸ਼ ਹੋ ਕੇ ਠੀਕ ਹੈ। ਵਾਹ! ਕੀ ਸੀਨ ਹੈ। ਕੋਈ ਤਾਂ ਪਾੜ ਨਹੀਂ ਆਗੇ। ਅਜੰਮ ਜੀ ਅਜੰਮ ਜੀ ਪਾੜ ਨਹੀਂ ਆਗੇ ਬਤਾ। ਇਸ ਦਾ ਲੱਗ ਸੈਂਟ ਨੂੰ ਬਣਾਓ ਬੜਾ ਮਸਤੀ।